ਪੰਜਾਬ 'ਚ ਚਾਈਨਾ ਡੋਰ ਨੇ ਉਜਾੜਿਆ ਇੱਕ ਹੋਰ ਹੱਸਦਾ ਵਸਦਾ ਘਰ।
ਹਲੇ ਪੁਲ ਉਤਰੇ ਹੀ ਆ ਥੱਲੇ, ਉੱਥੇ ਡੋਰ ਪੈ ਗਈ ਇਹਨਾਂ ਨੂੰ ਬਸ। ਠੀਕ ਆ, ਇੰਨਾ ਕੁ ਸ਼ੁਕਰ ਆ ਵੀ ਬਾਜ਼ਾਰ ਦੇ ਵਿੱਚ ਸੀ, ਚਲੋ ਲੋਕਾਂ ਨੇ ਭੱਜ ਨੱਠ ਕੀਤੀ, ਪਰ ਉਹ ਡੋਰ ਉੱਧਰ ਵੀ ਕਿਸੇ ਪਾਸੇ ਫਸੀ ਹੋਊਗੀ, ਉੱਧਰ ਵੀ ਕਿਸੇ ਪਾਸੇ ਫਸੀ ਹੋਊਗੀ, ਉੱਧਰ ਵੀ ਗੱਡੀ ਵਾਲਾ ਗਾਂਹ ਨੂੰ ਲੈ ਗਿਆ ਜਾਂ ਪਿੱਛੇ ਨੂੰ ਲੈ ਗਿਆ, ਰੱਬ ਜਾਣੇ ਕੀ ਪਤਾ, ਉਹ ਖਿੱਚੀ ਗਏ। ਉਹਦੇ ਬੋਲਣ ਦੀ ਗੁੰਜਾਇਸ਼ ਹੀ ਨਹੀਂ ਰਹੀ। ਇੰਨਾ ਕੁ ਉਹਨੇ ਆਪਦੇ ਮਤਲਬ ਘਰ ਵਾਲੇ ਨੂੰ ਫੋਨ ਕਰਤਾ, ਮੇਰੇ ਡੋਰ ਫਸ ਗਈ, ਬਸ ਇਹ ਤੋਂ ਬਾਅਦ ਕੁਛ ਨਹੀਂ ਕਿਹਾ।
2 ਸਾਲਾ ਬੱਚੇ ਦੀ ਮਾਂ ਦਾ ਵੱਢਿਆ ਗਿਆ ਗਲ, ਹੋਈ ਤੜਫ ਤੜਫ ਮੌਤ।
ਹਾਂਜੀ, ਛੋਟੇ ਬੱਚੇ ਦਾ 1.5-2 ਸਾਲ ਦਾ ਹੀ ਹੈ ਨਾ ਮੁਸ਼ਕਲ ਨਾਲ। ਜਿੰਨਾ ਚਿਰ ਜਿਹਦਾ ਮਰਦਾ ਵਾ ਉਹਦਾ ਮਰਦਾ, ਜਿਹੜਾ ਕੋਈ ਮੰਤਰੀ ਸੰਤਰੀ ਮੁੱਖ ਮੰਤਰੀ ਸਰਕਾਰ ਕਿਸੇ ਦਾ ਕੋਈ ਨਹੀਂ ਮਰਦਾ, ਨਾ ਕਿਸੇ ਪੁਲਿਸ ਵਾਲੇ ਦਾ ਮਰਦਾ, ਮਰਦਾ ਆਮ ਪਬਲਿਕ ਹੀ ਮਰਦੀ ਹੈ।
ਦੂਜੇ ਪਾਸੇ ਇੱਕ ਸ਼ਖਸ ਦਾ ਚਾਈਨਾ ਡੋਰ ਨਾਲ ਕੱਟਿਆ ਗਿਆ ਚਿਹਰਾ।
ਇਹਦੇ ਪਤੰਗ ਦੀ ਡੋਰ ਆ ਕੇ ਗਲ 'ਚ ਪੈ ਗਈ ਬੰਦੇ ਦੇ ਜੀ, ਮੂੰਹ ਤੇ ਪੈ ਗਈ, ਉਹਦਾ ਸਾਰਾ ਜਬਾੜਾ ਵੱਢਿਆ ਗਿਆ।
ਮੂੰਹ ਤੇ ਪੈ ਗਈ,
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਮਤਲਬ ਉਹਦਾ ਦੇਖਿਆ ਨਹੀਂ ਸੀ ਜਾਂਦਾ, ਇੰਨਾ ਬੁਰਾ ਹਾਲ ਹੋ ਗਿਆ ਸੀ। ਉਹਨੂੰ ਬੰਨਿਆ ਪਹਿਲਾਂ ਅਸੀਂ, ਬਲੱਡ ਇੰਨਾ ਜ਼ਿਆਦਾ ਨਿਕਲਦਾ, ਮੇਰੇ ਵੀ ਆ ਸਾਰੇ ਹੱਥ ਪੈਰ ਲਿਬੜ ਗਏ ਸੀਗੇ ਜੀ।
ਪਤਾ ਕਿਵੇਂ ਲੱਗਿਆ?
ਸਾਨੂੰ ਸਾਡੇ ਮੂਹਰੇ ਡਿੱਗਿਆ ਜੀ, ਅਸੀਂ ਵੀ ਆ ਰਹੇ ਸੀ, ਬਾਜ਼ਾਰ ਵੱਲ ਆਉਂਦੇ ਸੀਗੇ।
ਹਾਲਤ ਦੇਖ ਕੰਬ ਜਾਵੇਗੀ ਰੂਹ, ਉੱਠ ਰਹੀ ਸਖਤ ਕਾਰਵਾਈ ਦੀ ਮੰਗ।
ਤੇ ਸਾਰੇ ਲੋਕ ਲੰਘੀ ਜਾਂਦੇ ਸੀਗੇ ਜੀ, ਕਿਸੇ ਨੇ ਨਹੀਂ ਚੱਕਿਆ। ਉਹ ਮੈਂ ਆਟੋ ਵਾਲਾ ਮੁੰਡਾ ਹਾਂ ਜੀ, ਆਟੋ ਆ ਮੇਰੇ ਕੋਲੇ, ਮੈਂ ਚੱਕ ਕੇ ਲੈ ਕੇ ਆਇਆ ਜੀ ਸਰਕਾਰੀ ਹਸਪਤਾਲ ਦੇ ਵਿੱਚ। ਤੇ ਵਾਹਵਾ ਜ਼ਖਮੀ ਆ ਜੀ, ਤਾਂ ਖੂਨ ਦੀਆਂ ਧਰਾਲਾਂ ਹੀ ਚੱਲਦੀਆਂ ਸੀਗੀਆਂ ਜੀ ਬਾਹਲਾ ਜ਼ਿਆਦਾ। ਮੈਂ ਗੱਡੀ ਵੀ ਮਸਾਂ ਅੱਧੇ ਘੰਟੇ 'ਚ ਧੋਤੀ ਹੈ ਜੀ।
ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਆ ਗਗਨਦੀਪ ਸਿੰਘ। ਪਿਛਲੇ ਦਿਨੀ ਪੰਜਾਬ 'ਚ ਇੱਕ ਤਰਨਜੋਤ ਨਾਮ ਦੇ 15 ਸਾਲਾ ਮਾਸੂਮ ਬੱਚੇ ਦੀ ਕਾਤਲ ਚਾਈਨਾ ਡੋਰ ਦੇ ਕਾਰਨ ਮੌਤ ਹੋ ਗਈ ਸੀ ਤੇ ਹੁਣ ਪੰਜਾਬ 'ਚ ਦੋ ਹੋਰ ਰੂਹ ਕੰਬਾਊ ਘਟਨਾਵਾਂ ਵਾਪਰ ਚੁੱਕੀਆਂ ਨੇ। ਇੱਕ ਥਾਂ ਤੇ ਇੱਕ 2 ਸਾਲਾ ਮਾਸੂਮ ਬੱਚੇ ਦੀ ਮਾਂ ਦਾ ਕਾਤਲ ਚਾਈਨਾ ਡੋਰ ਨੇ ਗਲ ਵੱਢ ਦਿੱਤਾ, ਜਿਸ ਕਾਰਨ ਉਸ ਦੀ ਤੜਫ ਤੜਫ ਮੌਤ ਹੋ ਗਈ। ਇੱਕ ਹੱਸਦੇ ਵਸਦੇ ਘਰ 'ਚ ਸੱਥਰ ਵਿਛ ਗਏ, ਜਿਸ ਦੇ ਚੱਲਦੇ ਹੀ ਇਸ 2 ਸਾਲਾ ਮਾਸੂਮ ਬੱਚੇ ਦੇ ਸਿਰ ਤੋਂ ਮਾਂ ਦਾ ਸਾਇਆ ਹਮੇਸ਼ਾ ਲਈ ਉੱਠ ਚੁੱਕਾ ਹੈ। ਤੇ ਦੂਜੇ ਪਾਸੇ ਇੱਕ ਸ਼ਖਸ ਸੜਕ ਤੇ ਜਾ ਰਿਹਾ ਸੀ, ਉਸ ਦੇ ਗਲ 'ਚ ਚਾਈਨਾ ਡੋਰ ਪੈ ਗਈ, ਬੁਰੇ ਤਰੀਕੇ ਨਾਲ ਉਸ ਦਾ ਚਿਹਰਾ ਵੱਢਿਆ ਗਿਆ। ਦੱਸਿਆ ਜਾ ਰਿਹਾ ਕਿ ਉਸ ਦੀ ਗੱਲ੍ਹ ਉਸ ਦੇ ਚਿਹਰੇ ਤੋਂ ਅਲੱਗ ਹੋ ਗਈ ਸੀ ਤੇ ਖੂਨ ਨਾਲ ਲੱਥਪੱਥ ਉਹ ਸ਼ਖਸ ਥੱਲੇ ਡਿੱਗ ਗਿਆ। ਜੀ ਹਾਂ, ਪੰਜਾਬ 'ਚ ਚਾਈਨਾ ਡੋਰ ਦਾ ਕਹਿਰ ਰੁਕਦਾ ਦਿਖਾਈ ਨਹੀਂ ਦੇ ਰਿਹਾ। ਪਿਛਲੇ ਦਿਨੀ ਇੱਕ ਮਾਸੂਮ ਤਰਨਜੋਤ ਨਾਮ ਦੇ ਬੱਚੇ ਦੀ ਮੌਤ ਹੋਈ ਸੀ ਤੇ ਹੁਣ ਦੋ ਹੋਰ ਰੂਹ ਕੰਬਾਊ ਘਟਨਾਵਾਂ ਵਾਪਰ ਚੁੱਕੀਆਂ ਨੇ। ਪਹਿਲੀ ਘਟਨਾ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ 2 ਸਾਲਾ ਮਾਸੂਮ ਬੱਚੇ ਦੀ ਮਾਂ ਦਾ ਚਾਈਨਾ ਡੋਰ ਦੇ ਨਾਲ ਗਲ ਵੱਢਿਆ ਗਿਆ। ਡੋਰ ਇਸ ਤਰੀਕੇ ਨਾਲ ਮਹਿਲਾ ਦੇ ਗਲ 'ਚ ਪਈ ਕਿ ਮਹਿਲਾ ਦਾ ਗਲ ਵੱਢਿਆ ਗਿਆ, ਖੂਨ ਨਾਲ ਲੱਥਪੱਥ ਹੋ ਮਹਿਲਾ ਥੱਲੇ ਡਿੱਗ ਗਈ। ਤੁਰੰਤ ਗੰਭੀਰ ਹਾਲਤ 'ਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਮ੍ਰਿਤਕ ਸਰਬਜੀਤ ਕੌਰ ਸਕੂਟੀ ਤੇ ਸਵਾਰ ਹੋ ਮੁੱਲਾਪੁਰ 'ਚ ਖਰੀਦਦਾਰੀ ਕਰਨ ਲਈ ਜਾ ਰਹੀ ਸੀ। ਇਸ ਦੌਰਾਨ ਹੀ ਰਸਤੇ 'ਚ ਉਸ ਦੇ ਗਲ 'ਚ ਚਾਈਨਾ ਡੋਰ ਪੈ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ ਤੇ ਇਸ ਘਟਨਾ ਤੋਂ ਬਾਅਦ ਇਸ ਹੱਸਦੇ ਬਸਦੇ ਘਰ 'ਚ ਸੱਥਰ ਵਿਛ ਚੁੱਕੇ ਨੇ।
ਇਹ ਮੇਰੇ ਭਤੀਜੇ ਦੀ ਨੂੰਹ ਸੀਗੀ।
ਭਤੀਜੇ ਨਾਲ।
ਭਤੀਜੇ ਦੀ ਨੂੰਹ ਸੀ।
ਅੱਛਾ, ਕੀ ਹੋਇਆ ਕੀ ਹੈ, ਥੋੜਾ ਦੱਸੋਗੇ?
ਇਹ ਮੁੱਲਾਂਪੁਰ ਸਾਡੀ ਛੋਟੀ ਇੱਕ ਦੁਕਾਨ ਬਣਾਈ ਇਹਨਾਂ ਨੇ, 2-3 ਮਹੀਨੇ ਹੋਏ, 2 ਕੁ ਮਹੀਨੇ।
ਜੀ।
ਉਸ ਤੋਂ ਬਾਅਦ ਚੱਲ ਲੜਕੀ ਵੀ ਉੱਥੇ ਜਾਂਦੀ ਸੀ ਦੁਕਾਨ 'ਤੇ ਹੈਲਪ ਵਾਸਤੇ, ਤੇ ਉਹ ਗਈ ਤਾਂ ਕਿਤੇ ਫਿਰ ਉਹ ਮਨ ਚ ਆਇਆ ਚਲੋ ਕੋਈ ਲੀੜਾ ਕੱਪੜਾ ਖਰੀਦ ਲੈਣਾ ਬਾਜ਼ਾਰੋਂ, ਕੱਪੜੇ ਲੈਣ ਚਲੀ ਗਈ ਬਾਜ਼ਾਰ।
ਜੀ। ਜੀ।
ਹਲੇ ਪੁਲ ਉਤਰੇ ਹੀ ਆ ਥੱਲੇ, ਉੱਥੇ ਡੋਰ ਪੈ ਗਈ ਇਹਨਾਂ ਨੂੰ ਬਸ।
ਜੀ।
ਠੀਕ ਆ, ਇੰਨਾ ਕੁ ਸ਼ੁਕਰ ਆ ਵੀ ਬਾਜ਼ਾਰ ਦੇ ਵਿੱਚ ਸੀ, ਚਲੋ ਲੋਕਾਂ ਨੇ ਭੱਜ ਨੱਠ ਕੀਤੀ, ਪਰ ਉਹ ਡੋਰ ਉੱਧਰ ਵੀ ਕਿਸੇ ਪਾਸੇ ਫਸੀ ਹੋਊਗੀ, ਉੱਧਰ ਵੀ ਕਿਸੇ ਪਾਸੇ ਫਸੀ ਹੋਊਗੀ, ਉੱਧਰ ਵੀ ਗੱਡੀ ਵਾਲਾ ਗਾਂਹ ਨੂੰ ਲੈ ਗਿਆ ਜਾਂ ਪਿੱਛੇ ਨੂੰ ਲੈ ਗਿਆ, ਰੱਬ ਜਾਣੇ ਕੀ ਪਤਾ, ਉਹ ਖਿੱਚੀ ਗਈ।
ਜੀ।
ਉਹਦੇ ਬੋਲਣ ਦੀ ਗੁੰਜਾਇਸ਼ ਹੀ ਨਹੀਂ ਰਹੀ, ਕੁਛ ਦੱਸ ਹੀ ਨਹੀਂ ਸਕੀ ਕੀ ਹੋਇਆ।
ਜੀ।
ਇੰਨਾ ਕੁ ਉਹਨੇ ਆਪਦੇ ਮਤਲਬ ਘਰ ਵਾਲੇ ਨੂੰ ਫੋਨ ਕਰਤਾ, ਮੇਰੇ ਡੋਰ ਫਸ ਗਈ, ਬਸ ਇਹ ਤੋਂ ਬਾਅਦ ਕੁਛ ਨਹੀਂ ਕਿਹਾ।
ਜੀ।
ਠੀਕ ਹੈ ਨਾ।
ਅੱਛਾ, ਲੱਗਦਾ ਜੀ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਇੱਕ ਛੋਟਾ ਜਿਹਾ ਕਹਿੰਦੇ ਬੱਚਾ ਉਹਨਾਂ ਦਾ, 2021 ਚ ਵਿਆਹ ਹੋਇਆ।
ਹਾਂਜੀ ਹਾਂਜੀ, ਛੋਟੇ ਬੱਚਾ ਦਾ 1.5-2 ਸਾਲ ਦਾ ਹੀ ਹੈ ਨਾ, ਮੁਸ਼ਕਲ ਨਾਲ।
ਜੀ। ਜੀ। ਤੇ ਹੁਣ ਇਹ ਸੰਸਕਾਰ ਕਦੋਂ ਕੀਤਾ ਜਾਊਗਾ ਜੀ?
ਸੰਸਕਾਰ ਤਾਂ ਸਾਡਾ ਵੈਸੇ ਇਹ ਸਾਡਾ ਪੁੱਤ ਇੱਕ ਬਾਹਰ ਗਿਆ ਹੈ, ਉਹ ਅੱਜ ਰਾਤ ਨੂੰ ਉੱਥੇ ਪਹੁੰਚ ਜਾਊਗਾ।
ਜੀ। ਜੀ।
ਸੁਬਾਹ ਕਰਾਂ, ਕੱਲ੍ਹ ਨੂੰ ਦਿਨੇ ਕਰਨ ਸੰਸਕਾਰ।
ਅੱਛਾ, ਕੀ ਸੁਨੇਹਾ ਕੀ ਲੱਗਦਾ, ਕਾਰਵਾਈ ਲਈ ਪੁਲਿਸ ਨੇ ਹੁਣ ਕੀ ਕਿਹਾ ਹੈ?
ਹਾਂਜੀ। ਕਾਰਵਾਈ ਸਰਕਾਰਾਂ ਤਾਂ ਜੀ ਦੇਖੋ, ਜਿੰਨਾ ਚਿਰ ਜਿਹਦਾ ਮਰਦਾ ਵਾ ਉਹਦਾ ਮਰਦਾ। ਜਿਹੜਾ ਕੋਈ ਮੰਤਰੀ ਸੰਤਰੀ ਮੁੱਖ ਮੰਤਰੀ ਸਰਕਾਰ ਕੇ ਕੋਈ ਨਹੀਂ ਮਰਦਾ, ਨਾ ਕਿਸੇ ਪੁਲਿਸ ਵਾਲੇ ਦਾ ਮਰਦਾ, ਮਰਦਾ ਆਮ ਪਬਲਿਕ ਹੀ ਮਰਦੀ ਹੈ। ਅਸੀਂ ਤਾਂ ਇਹ ਚਾਹੁੰਦੇ ਵੀ ਸਰਕਾਰ ਨੂੰ ਪਤੰਗ ਤੇ ਪਾਬੰਦੀ ਲਾ ਦੇਣੀ ਚਾਹੀਦੀ ਆ, ਪਤੰਗ ਵਿਕਣ ਨਾ ਡੋਰ ਦੀ ਲੋੜ ਪਵੇ। ਠੀਕ ਹੈ। ਇਹ ਜਿਹੇ ਹਾਦਸੇ ਜਦੋਂ ਹੁੰਦੇ ਆ, ਪੁਲਿਸ ਤਾਂ ਕਹਿੰਦੇ ਸਾਡਾ ਗਾਹਕ ਬਣ ਗਿਆ ਦੁਕਾਨਦਾਰ। ਸੁਣਦਾ ਅਖਬਾਰਾਂ 'ਚ ਵੀ ਪੜ੍ਹਦੇ ਆ, 50 ਗੱਟੂ ਫੜ ਲਏ, 100 ਗੱਟੂ ਫੜ ਲਿਆ, ਕਿਸੇ ਸਜ਼ਾ ਨਹੀਂ ਹੋਈ, ਨਾ ਕਿਸੇ ਕੋਈ ਕੇਸ ਦਰਜ ਹੋਇਆ। ਸਭ ਉਵੇਂ ਦੁਕਾਨਾਂ ਚੱਲਦੀਆਂ, ਸਭ ਕੁਝ ਚੱਲਦਾ। ਹੁਣ ਇਹ ਵੀ ਪਤਾ ਲੱਗਦਾ ਵੀ ਜਿਹੜੇ ਅੱਜ ਕੱਲ੍ਹ ਡੋਰ ਦੁਕਾਨ ਵਾਲੇ ਘੱਟ ਵੇਚਦੇ ਆ, ਪਿੰਡਾਂ ਦੇ ਦੁਕਾਨਦਾਰ ਉਹ ਵੀ ਘੱਟ ਵੇਚਦੇ ਆ। ਹੁਣ ਤਾਂ ਔਨਲਾਈਨ ਹੀ ਕੰਮ ਚੱਲ ਪਿਆ। ਜਿਵੇਂ ਅਸੀਂ ਕੋਈ ਚੀਜ਼ ਮੰਗਵਾਉਂਦੇ ਔਨਲਾਈਨ, ਫੋਨ ਕਰੋ, ਘਰੇ ਛੱਡ ਜਾਂਦੇ ਆ ਉਹ, ਲੈ ਫੜ ਲਓ ਇਹਨਾਂ ਨੂੰ, ਕੀ ਕਰੋਗੇ? ਸਰਕਾਰਾਂ ਨਹੀਂ ਕੋਈ ਕਰ ਸਕਦੀਆਂ ਇਹਨਾਂ ਨੂੰ।
ਵਾਪਰੀ ਇਸ ਮੰਦਭਾਗੀ ਘਟਨਾ ਕਾਰਨ ਇੱਕ ਮਾਸੂਮ ਬੱਚੇ ਦੇ ਸਿਰ ਤੋਂ ਮਾਂ ਦਾ ਸਾਇਆ ਹਮੇਸ਼ਾ ਲਈ ਉੱਠ ਚੁੱਕਾ ਹੈ। ਹੱਸਦੇ ਬਸਦੇ ਇਸ ਘਰ 'ਚ ਸੱਥਰ ਵਿਛ ਚੁੱਕੇ ਨੇ, ਵੈਣ ਪੈ ਰਹੇ ਨੇ। ਰੋਂਦੇ ਪੀੜਤ ਪਰਿਵਾਰ ਦਾ ਹਾਲ ਵੀ ਦੇਖਿਆ ਨਹੀਂ ਜਾ ਰਿਹਾ। ਉਧਰ ਰੌਂਗਟੇ ਖੜੇ ਕਰਦੀ ਇੱਕ ਹੋਰ ਘਟਨਾ ਬਰਨਾਲਾ 'ਚ ਵੀ ਵਾਪਰੀ ਹੈ, ਜਿੱਥੇ ਐਸਡੀ ਕਾਲਜ ਦੇ ਕੋਲ ਪੁਲ ਤੇ ਸ਼ਖਸ ਕਾਤਲ ਚਾਈਨਾ ਡੋਰ ਦੀ ਚਪੇਟ 'ਚ ਆ ਗਿਆ। ਇਸ ਦੌਰਾਨ ਚਾਈਨਾ ਡੋਰ ਨੇ ਸ਼ਖਸ ਦਾ ਚਿਹਰਾ ਬੁਰੇ ਤਰੀਕੇ ਨਾਲ ਵੱਢ ਦਿੱਤਾ। ਦੱਸਿਆ ਜਾ ਰਿਹਾ ਕਿ ਪੀੜਤ ਸ਼ਖਸ ਦੀ ਇੱਕ ਸਾਈਡ ਤੋਂ ਗੱਲ੍ਹ ਬੁਰੇ ਤਰੀਕੇ ਨਾਲ ਵੱਢੀ ਗਈ, ਅਲੱਗ ਹੋ ਗਈ, ਜਿਸ ਕਾਰਨ ਉਸ ਦੇ ਚਿਹਰੇ ਤੋਂ ਖੂਨ ਹੀ ਖੂਨ ਵਗ ਰਿਹਾ ਸੀ। ਤੁਰੰਤ ਪੀੜਤ ਨੂੰ ਕੁਝ ਲੋਕਾਂ ਵੱਲੋਂ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ।
ਕਾਲਜ ਵਾਲਾ ਪੁਲ ਹੈ ਜੀ, ਉਹਦੇ ਉੱਪਰ ਜੀ।
ਕੀ ਹੋਇਆ ਸੀਗਾ?
ਇਹਦੇ ਪਤੰਗ ਦੀ ਡੋਰ ਆ ਕੇ ਗਲ 'ਚ ਪੈ ਗਈ ਬੰਦੇ ਦੇ ਜੀ, ਮੂੰਹ ਤੇ ਪੈ ਗਈ, ਉਹਦਾ ਸਾਰਾ ਜਬਾੜਾ ਵੱਢਿਆ ਗਿਆ।
ਮੂੰਹ ਤੇ ਪੈ ਗਈ ਜੀ।
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਮਤਲਬ ਉਹਦਾ ਦੇਖਿਆ ਨਹੀਂ ਸੀ ਜਾਂਦਾ, ਇੰਨਾ ਬੁਰਾ ਹਾਲ ਹੋ ਗਿਆ ਸੀ। ਇਹਨੂੰ ਅਸੀਂ ਆਟੋ ਤੇ ਆ ਵੀਰ ਦੇ ਨਾਲ ਆਟੋ ਤੇ ਧਰਾਇਆ ਜੀ, ਉਹਨੂੰ ਬੰਨਿਆ ਪਹਿਲਾਂ ਅਸੀਂ। ਬਲੱਡ ਇੰਨਾ ਜ਼ਿਆਦਾ ਨਿਕਲਦਾ, ਮੇਰੇ ਵੀ ਆ ਸਾਰੇ ਹੱਥ ਪੈਰ ਲਿਬੜ ਗਏ ਸੀਗੇ ਜੀ।
ਤੁਹਾਨੂੰ ਪਤਾ ਕਿਵੇਂ ਲੱਗਿਆ?
ਸਾਨੂੰ ਸਾਡੇ ਮੂਹਰੇ ਡਿੱਗਿਆ ਜੀ, ਅਸੀਂ ਵੀ ਆ ਰਹੇ ਸੀ, ਬਾਜ਼ਾਰ ਵੱਲ ਆਉਂਦੇ ਸੀਗੇ, ਕੋਈ ਨਹੀਂ ਖੜਿਆ ਜੀ।
ਮੂਹਰੇ ਆਉਂਦੇ ਜੀ ਉਧਰੋਂ ਜੀ, ਕੋਈ ਲਵੇ ਨਹੀਂ ਲੱਗਿਆ ਵਿਚਾਰੇ ਦੇ।
ਚਾਈਨਾ ਡੋਰ ਬਾਰੇ?
ਚਾਈਨਾ ਡੋਰ ਦਾ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਇਹ ਪ੍ਰਸ਼ਾਸਨ ਨੂੰ ਬਹੁਤ ਚਾਹੀਦਾ ਇਹਦੇ ਤੇ ਕਾਰਵਾਈ ਹੋਵੇ। ਜਿਹੜੇ ਬੱਚੇ ਚੜ੍ਹਦੇ ਆ ਤਾਂ ਚੜਾਉਂਦੇ ਆ, ਉਹਨਾਂ ਦੇ ਘਰੇ ਜਾ ਕੇ ਵੀ ਉਹਨਾਂ ਨੂੰ ਫੜ ਕੇ ਮਤਲਬ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਜੀ।
ਖਾਸ ਕਰਕੇ ਜਿਹੜੇ ਨਜ਼ਦੀਕ ਦੇ ਪੁਲ ਦੇ ਨਜ਼ਦੀਕ ਚੜਾਉਂਦੇ ਆ, ਉਹਦਾ ਖਾਸ ਕਰਕੇ ਮਤਲਬ ਹੋਣਾ ਚਾਹੀਦਾ। ਉਹ ਤਾਰਾਂ ਲੱਗਣੀਆਂ ਚਾਹੀਦੀਆਂ ਵੀ ਉੱਥੋਂ ਰਾਹਦਾਰੀ ਜਿਹੜਾ ਲੰਘਦੇ ਆ।
ਮੈਂ ਰੱਖ ਲੈ, ਮੈਂ ਮਾਰ ਦਿੰਦਾ। ਇਹ ਨਾ ਚਾਈਨਾ ਮੇਡ ਜਿਹੜੀ ਡੋਰ ਆ, ਉਹ ਫਿਰ ਗਈ ਇਹਦੇ ਗਲ 'ਚ। ਕਿਹਦੇ ਗਲ 'ਚ ਫਿਰ ਗਈ? ਆ ਉੱਥੇ ਬੰਦਾ ਡਿੱਗਿਆ ਪਿਆ ਸੀਗਾ ਜੀ ਤੇ ਸਾਰੇ ਲੋਕ ਲੰਘੀ ਜਾਂਦੇ ਸੀਗੇ ਜੀ, ਕਿਸੇ ਨੇ ਨਹੀਂ ਚੱਕਿਆ। ਉਹ ਮੈਂ ਆਟੋ ਵਾਲਾ ਮੁੰਡਾ ਜੀ, ਆਟੋ ਆ ਮੇਰੇ ਕੋਲੇ, ਮੈਂ ਚੱਕ ਕੇ ਲੈ ਕੇ ਆਇਆ ਜੀ ਸਰਕਾਰੀ ਹਸਪਤਾਲ ਦੇ ਵਿੱਚ, ਇਹਨੂੰ ਦਾਖਲ ਕੀਤਾ ਜੀ। ਕਿੰਨਾ ਕੁ ਜ਼ਖਮੀ ਹੋਇਆ? ਤੇ ਵਾਹਵਾ ਜ਼ਖਮੀ ਆ ਜੀ, ਤਾਂ ਖੂਨ ਦੀਆਂ ਧਰਾਲਾਂ ਹੀ ਚੱਲਦੀਆਂ ਸੀਗੀਆਂ ਜੀ ਬਾਹਲਾ ਜ਼ਿਆਦਾ। ਮੈਂ ਗੱਡੀ ਵੀ ਮਸਾਂ ਅੱਧੇ ਘੰਟੇ 'ਚ ਧੋਤੀ ਹੈ ਜੀ।
ਜ਼ਖਮੀ ਇਸ ਪੀੜਤ ਸ਼ਖਸ ਦਾ ਡਾਕਟਰਾਂ ਵੱਲੋਂ ਕਿਵੇਂ ਇਲਾਜ ਕੀਤਾ ਗਿਆ ਤੇ ਹੁਣ ਉਸ ਨੂੰ ਕਿੱਥੇ ਰੈਫਰ ਕਰ ਦਿੱਤਾ ਗਿਆ, ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਉਹਨਾਂ ਨੂੰ ਰਾਹਗੀਰ ਲੈ ਕੇ ਆਏ ਸੀਗੇ, ਇਹ ਕਹਿ ਕੇ ਕਿ ਇਹਨਾਂ ਨੂੰ ਚਾਈਨਾ ਡੋਰ ਨਾਲ ਜ਼ਿਆਦਾ ਜ਼ਖਮ ਹੋਏ ਹੈ। ਖੱਬੀ ਗੱਲ੍ਹ ਤੇ ਬਹੁਤ ਇੰਜਰੀ ਸੀਗੀ, ਬਲੀਡਿੰਗ ਨਾਲ, ਮਤਲਬ ਬਲੀਡਿੰਗ ਹੀ ਹੁੰਦੀ ਆ ਰਹੀ ਸੀਗੀ। ਅਸੀਂ ਜਦੋਂ ਓਪਨ ਕਰਕੇ ਦੇਖਿਆ ਥੋੜ੍ਹਾ ਜਿਹਾ, ਤਾਂ ਬਲੱਡ ਦਾ ਮਤਲਬ ਤਤੀਰੀਆਂ ਹੀ ਪੈ ਰਹੀਆਂ ਸੀਗੀਆਂ ਔਰ ਪੂਰੀ ਲੈਫਟ ਚੀਕ ਉਹਨਾਂ ਦੀ ਕਾਈਂਡ ਆਫ ਓਪਨ ਸੀ, ਅੰਦਰੋਂ ਔਰ ਬਾਹਰ ਪੂਰੀ ਦੀ ਪੂਰੀ ਲੈਫਟ ਚੀਕ ਕੱਟੀ ਹੋਈ ਸੀ। ਤਾਂ ਉਹਨਾਂ ਨੂੰ ਅਸੀਂ ਫਟਾਫਟ ਇੱਥੇ ਜੋ ਵੀ ਹੋ ਸਕਿਆ ਸਾਡਾ ਫਸਟ ਏਡ ਕਰਕੇ, ਉੱਪਰੋਂ ਸੂਚਰਸ ਲਾ ਕੇ, ਬਲੀਡਿੰਗ ਨੂੰ ਇੱਕ ਵਾਰੀ ਕੰਟਰੋਲ ਕਰਕੇ, ਉਹਨਾਂ ਦਾ ਐਂਟੀਬਾਇਓਟਿਕਸ ਵਗੈਰਾ, ਫਲੂਇਡ ਲਾ ਕੇ ਸਭ ਕੁਝ ਉਹਨਾਂ ਨੂੰ ਅੱਗੇ plastic surgery department AIIMS Bathinda refer ਕਰ ਦਿੱਤਾ ਗਿਆ।
ਚਾਈਨਾ ਡੋਰ ਲਗਾਤਾਰ ਹੱਸਦੇ ਵਸਦੇ ਘਰਾਂ ਨੂੰ ਉਜਾੜਦੀ ਜਾ ਰਹੀ ਹੈ। ਤਰਨਜੋਤ ਤੋਂ ਬਾਅਦ ਇੱਕ ਵਿਆਹੁਤਾ ਕੁੜੀ ਦੀ ਹੁਣ ਮੌਤ ਹੋ ਚੁੱਕੀ ਹੈ, ਜਿਸ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕਿਸੇ ਵੱਲੋਂ ਵਾਪਰੀਆਂ ਇਹਨਾਂ ਘਟਨਾਵਾਂ ਤੇ ਦੁੱਖ ਜਤਾਇਆ ਜਾ ਰਿਹਾ ਹੈ ਤੇ ਨਾਲ ਹੀ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਸ ਕਾਤਲ ਡੋਰ ਦਾ ਕਾਰੋਬਾਰ ਕਰਨ ਵਾਲਿਆਂ ਤੇ, ਇਸ ਨੂੰ ਵਰਤਣ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਕਿ ਆਖਰ ਕਦੋਂ ਤੱਕ ਇਹ ਚਾਈਨਾ ਡੋਰ ਦਾ ਕਹਿਰ ਰੁਕਦਾ ਨਜ਼ਰ ਆਵੇਗਾ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। jagbani ਟੀਵੀ ਲਈ ਰਜੇਸ਼ ਗੌਤਮ ਤੇ ਬਨੀਤ ਸ਼ਰਮਾ ਦੀ ਰਿਪੋਰਟ।